ਵੀਚਾਰ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਕ 552 ਤੇ ਸੁਭਾਈਮਾਨ ਹੈ ਤੇ ਬਿਹਾਗੜਾ ਰਾਗ ਦੀ ਵਾਰ ਦੀ 11ਵੀਂ ਤੇ 12ਵੀਂ ਪੌੜੀ ਹੈ। ਸ਼ਲੋਕ ਮਹੱਲਾ ਚੌਥਾ। ਬਿਨ ਸਤਿਗੁਰ ਸੇਵੇ ਜੀ ਕੇ ਬੰਦਨਾ, ਜੇਤੇ ਕਰਮ ਕਮਾਹੇ। ਦੇਖੋ, ਬੰਦਾ ਆਪਣੇ ਦੁਨਿਆਵੀ ਜੰਜਾਲਾਂ ਵਿੱਚੋਂ ਨਿਕਲ ਕੇ ਧਾਰਮਿਕ ਅਦਾਰਿਆਂ ਵੱਲ ਰੁਖ ਕਰਦਾ ਹੈ ਤੇ ਫਿਰ ਉੱਥੇ ਕੀ ਦੱਸਿਆ ਜਾਂਦਾ ਕਿ ਆਹ ਕਰਮ ਕਰੇਗਾ ਤੇ ਆਹ ਹੋਏਗਾ, ਆਹ ਕਰਮ ਕਾਂਡ ਕਰੇਗਾ ਤਾਂ ਆਹ ਹੋਏਗਾ, ਆਹ ਪਾਠ ਕਰੇਗਾ ਤਾਂ ਆਹ ਹੋਏਗਾ। ਪਰ ਗੁਰੂ ਜੀ ਕਹਿੰਦੇ, ਬਿਨ ਸਤਿਗੁਰ ਸੇਵੇ, ਪੂਰੇ ਗੁਰੂ ਦੀ ਗੱਲ ਮੰਨੇ ਬਿਨਾ, ਪੂਰੇ ਗੁਰੂ ਦੀ ਸ਼ਰਨ ਲਏ ਬਿਨਾ, ਜੀ ਕੇ ਬੰਧਨਾ ਜੇਤੇ ਕਰਮ ਕਮਾਹੇ। ਜਿੰਨੇ ਤੂੰ ਕਰਮ ਕਾਂਡ ਕਰ ਰਿਹਾ ਹੈ ਧਾਰਮਿਕ, ਉਹ ਤੇਰੇ ਜੀ ਨੂੰ ਹੋਰ ਬੰਨ੍ਹ ਰਿਹਾ, ਹੋਰ ਤੈਨੂੰ ਬੰਧਨਾਂ ਵਿੱਚ ਪਾ ਰਿਹਾ। ਬਿਨ ਸਤਿਗੁਰ ਸੇਵੈ ਠਵਰ ਨ ਪਾਵਈ, ਮਰ ਜੰਮੈ ਆਵੈ ਜਾਹੇ। ਗੁਰੂ ਜੀ ਕਹਿੰਦੇ, ਜਿਹੜੇ ਗੁਰੂ ਜੀ ਦੀ ਸ਼ਰਨ ਨਹੀਂ ਲੈਂਦੇ। ਹੁਣ ਗੁਰੂ ਜੀ ਦੀ ਸ਼ਰਨ ਕੀ ਹੈ? ਸ਼ਬਦ ਗੁਰੂ ਦੀ ਆਗਿਆ ਨੂੰ ਮੰਨ ਲੈਣਾ। ਠਾਵਰ ਨਾ ਪਾਵਈ, ਠਾਵਰ ਕਹਿੰਦੇ ਆ ਜਗ੍ਹਾ ਨੂੰ, ਟਿਕਾਣਾ, ਯਾਨੀ ਉਹਨਾਂ ਦਾ ਮਨ ਟਿਕਦਾ ਨਹੀਂ। ਮਰ ਜੰਮੈ ਆਵੈ ਜਾਹੇ। ਉਹ ਕੀ ਕਰਦੇ ਆ? ਜੀਵਨ ਦੇ ਵਿੱਚ ਹਰ ਰੋਜ਼ 15 ਵਾਰੀ ਮਰਦੇ ਆ ਤੇ 15 ਵਾਰੀ ਜਿਉਂਦੇ ਹੋ ਜਾਂਦੇ ਆ, ਯਾਨੀ ਲਗਾਤਾਰ ਮਰਨ ਜੰਮਣ ਦੇ ਗੇੜ ਵਿੱਚ ਪਏ ਰਹਿੰਦੇ ਆ। ਕੁਝ ਮਿਲ ਗਿਆ ਹਾ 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 ਕਰਦੇ ਆ, ਕੁਝ ਗਵਾਚ ਗਿਆ ਰੋਣ ਲੱਗ ਪੈਂਦੇ ਆ। ਉਹਨਾਂ ਨੂੰ ਕਦੀ ਦੁੱਖ ਆਉਂਦਾ, ਕਦੀ ਸੁੱਖ ਆਉਂਦਾ। ਦੁੱਖ ਵਿੱਚ ਮਰ ਗਏ, ਸੁੱਖ ਵਿੱਚ ਨੱਚਣ ਲੱਗ ਗਏ। ਉਹ ਇਸ ਤਰ੍ਹਾਂ ਲਗਾਤਾਰ ਕਰ ਰਹੇ ਆ ਕਿਉਂਕਿ ਮਨ ਦਾ ਟਿਕਾਅ ਨਹੀਂ ਬਣਿਆ। ਬਿਨ ਸਤਿਗੁਰ ਸੇਵੇ ਫਿੱਕਾ ਬੋਲਣਾ, ਨਾਮ ਨ ਬਸੈ ਮਨ ਆਏ। ਪੂਰੇ ਗੁਰੂ ਦੇ ਗਿਆਨ ਨੂੰ ਧਾਰਨ ਕਰੇ ਤੋਂ ਬਿਨਾਂ ਸਾਡਾ ਬੋਲਣਾ ਵੀ ਫਿੱਕਾ ਹੈ, ਕਿਉਂਕਿ ਨਾਮ ਨ ਬਸੈ ਮਨ ਆਏ, ਕਿਉਂਕਿ ਗੁਰੂ ਦਾ ਗਿਆਨ ਮਨ ਵਿੱਚ ਵਸਦਾ ਹੀ ਨਹੀਂ। ਤੇ ਗੁਰੂ ਦਾ ਗਿਆਨ ਕੀ ਹੈ? ਅਕਾਲ ਪੁਰਖ ਵਾਹਿਗੁਰੂ ਦੀ ਹੋਂਦ ਨੂੰ ਪ੍ਰਗਟ ਕਰਦਾ ਹੈ। ਰੱਬ ਯਾਦ ਰੱਖਦਾ ਬੰਦਾ, ਜਿਹਦੇ ਅੰਦਰ ਰੱਬ ਯਾਦ ਹੈ ਨਾ, ਉਹ ਦੂਜਿਆਂ ਨੂੰ ਡਿਸਟਰਬ ਨਹੀਂ ਕਰਦਾ, ਉਹ ਸਹਿਜ ਵਿੱਚ ਰਹਿੰਦਾ। ਨਾਨਕ ਬਿਨ ਸਤਿਗੁਰ ਸੇਵੈ ਜਮਪੁਰ ਬਧੇ ਮਾਰੀਐ, ਮੂੰਹ ਕਾਲੇ ਉੱਠ ਜਾਹੇ। ਪੂਰੇ ਗੁਰੂ ਦਾ ਗਿਆਨ ਲਏ ਤੋਂ ਬਿਨਾਂ ਨਾਨਕ ਜੀ ਕਹਿ ਰਹੇ ਹੈ, ਜਮਪੁਰ ਬੱਧੇ ਮਾਰੀਏ, ਉਹ ਜਮਾਂ ਦੇ ਵੱਸ ਪੈਂਦੇ ਆ। ਹੁਣ ਜਮਪੁਰੀ ਕਿਹੜੀ ਹੈ? ਉਹ ਪੁਜਾਰੀ ਨੇ ਦੱਸਿਆ ਕਿ ਅੱਗੇ ਜਾ ਕੇ ਇੱਕ ਜਮਪੁਰੀ ਹੈ, ਉੱਥੇ ਜਮ ਲੈ ਕੇ ਜਾਂਦੇ ਹੈ। ਅਸੀਂ ਉਸ ਜਮਪੁਰੀ ਤੋਂ ਬਿਲਕੁਲ ਨਹੀਂ ਡਰਦੇ।
ਆਹ ਜਮਪੁਰੀ ਤੋਂ ਡਰਦੇ ਆ ਜਿਹੜੇ ਜਮ ਸਾਡੇ ਨਾਲ ਲੱਗੇ ਹੋਏ ਨੇ। ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ। ਹੰਕਾਰ ਬਹੁਤਿਆਂ ਨੂੰ ਡਿਸਟਰਬ ਕਰ ਰਿਹਾ, ਕਾਮ ਬਹੁਤਿਆਂ ਨੂੰ ਡਿਸਟਰਬ ਕਰ ਰਿਹਾ, ਲੋਭ ਬਹੁਤਿਆਂ ਨੂੰ ਡਿਸਟਰਬ ਕਰ ਰਿਹਾ। ਸੋ ਇਹ ਚੀਜ਼ਾਂ, ਇਹ ਸਾਡੇ ਜਮ ਨੇਗੇ, ਇਹ ਸਾਨੂੰ ਚੰਬੜੇ ਹੋਏ ਨੇ ਤੇ ਇਹ ਇਹਨਾਂ ਦਾ ਇਲਾਕਾ ਹੈ, ਇਹ ਸਾਡੇ ਉੱਤੇ ਹਮਲਾ ਕਰ ਰਹੇ ਆ ਵਾਰ-ਵਾਰ। ਤੇ ਜਦੋਂ ਅਸੀਂ ਇਹਨਾਂ ਦੇ ਪੰਜਾਂ ਦੇ ਕਿਸੇ ਦੀ ਵੀ ਵੱਸ ਪੈ ਗਏ ਤੇ ਸਾਡਾ ਮੂੰਹ ਕਾਲਾ ਹੀ ਹੈ ਫਿਰ, ਕਿਉਂਕਿ ਲੋਭ ਵਿੱਚ ਆਇਆ, ਸਕੇ ਭਰਾ ਦਾ, ਸਕੀ ਭੈਣ ਦਾ, ਸਕੇ ਭਰਾ ਦਾ, ਦੋਸਤ ਦਾ ਨੁਕਸਾਨ ਕਰ ਦਿੱਤਾ ਲਾਲਚ ਵਸ, ਤੇ ਫਿਰ ਮੂੰਹ ਕਾਲਾ ਹੀ ਹੈ। ਕਾਮ ਆਇਆ ਤੇ ਮੂੰਹ ਕਾਲਾ ਹੈ ਹੀ ਹੈ, ਕ੍ਰੋਧ ਆਇਆ ਤੇ ਮੂੰਹ ਕਾਲਾ ਹੈ ਹੀ ਹੈ। ਇਹ ਜਮ ਨੇ ਜਿਹੜੇ ਸਾਨੂੰ ਚੰਬੜੇ ਹੋਏ ਆ। ਸੋ ਇਸ ਤਰ੍ਹਾਂ ਬਾਣੀ ਨੂੰ ਸਮਝ ਲਓ। ਕੋਈ ਜਿਹੜਾ ਬਾਣੀ ਦੇ ਨਾਂ ਤੇ ਅਸੀਂ ਕਰਮਕਾਂਡ ਜਾਂ ਕਿਸੇ ਵੀ ਧਰਮ ਨਾਂ ਤੇ ਕਰਮਕਾਂਡ ਕਰਦੇ ਹਾਂ, ਉਹਦਾ ਗੁਰੂ ਜੀ ਕਹਿੰਦੇ ਕੋਈ ਫਾਇਦਾ ਨਹੀਂ ਹੈ। ਪੂਰੇ ਗੁਰੂ ਜੀ ਦੇ ਗਿਆਨ ਨੂੰ ਆਪਣੇ ਅੰਦਰ ਵਸਾ ਲਓ। ਇਹ ਪਹਿਲਾ ਸ਼ਲੋਕ ਹੈ ਇਸ ਪੌੜੀ ਦਾ। ਦੂਜਾ ਮਹੱਲਾ ਤੀਜਾ, ਇੱਕ ਸਤਿਗੁਰ ਕੀ ਸੇਵਾ ਕਰੇ ਚਾਕਰੀ, ਹਰ ਨਾਮੈ ਲੱਗੈ ਪਿਆਰ। ਗੁਰੂ ਜੀ ਕਹਿੰਦੇ ਕਈ ਜੀਵ ਪੂਰੇ ਗੁਰੂ ਦੀ ਸ਼ਰਨ ਲੈ ਲੈਂਦੇ ਆ ਤੇ ਚਾਕਰੀ ਕਰਦੇ ਆ। ਚਾਕਰੀ ਉਹ ਕੰਮ ਜਿਹੜਾ ਬਗੈਰ ਲਾਲਚ ਤੋਂ ਕੀਤਾ ਜਾਵੇ, ਜਿਹਦੇ ਵਿੱਚ ਕੋਈ ਲਾਲਚ ਨਾ ਹੋਵੇ। ਗੁਰੂ ਦੀ ਆਗਿਆ ਨੂੰ ਬਗੈਰ ਕਿਸੇ ਲਾਲਚ ਤੋਂ ਮੰਨਦੇ ਆ। ਹਰ ਨਾਮੈ ਲੱਗੈ ਪਿਆਰ, ਉਹਨਾਂ ਨੂੰ ਪਰਮਾਤਮਾ ਦੀ ਹੋਂਦ ਨਾਲ ਪਿਆਰ ਪੈ ਜਾਂਦਾ ਹੈ, ਕਿਉਂਕਿ ਮੌਜੂਦਗੀ ਤੇ ਸਾਡੇ ਅੰਦਰ ਹੀ ਹੈ ਨਾ, ਪਰ ਅਸੀਂ ਭੁੱਲੇ ਹੋਏ ਹਾਂ। ਸਾਨੂੰ ਸਾਡੇ ਨਾਲ ਹੀ ਪਿਆਰ ਪੈ ਜਾਂਦਾ, ਆਪਾਂ ਇੱਥੋਂ ਤੱਕ ਕਹਿ ਸਕਦੇ ਹਾਂ ਆਪਣੇ ਆਪ ਨਾਲ ਹੀ ਬੰਦੇ ਨੂੰ ਪਿਆਰ ਪੈ ਜਾਂਦਾ ਹੈ, ਕਿਉਂਕਿ ਪਰਮਾਤਮਾ ਅੰਦਰ ਬੈਠਾ ਹੈ, ਉਹਦੇ ਨਾਲ ਪਿਆਰ ਪੈ ਜਾਂਦਾ ਹੈ। ਨਾਨਕ ਜਨਮ ਸਵਾਰਨ ਆਪਣਾ, ਕੁਲ ਕਾ ਕਰਨ ਉਧਾਰ। ਗੁਰੂ ਜੀ ਕਹਿੰਦੇ ਐਸੇ ਮਨੁੱਖ ਫਿਰ ਆਪਣਾ ਜਨਮ ਵੀ ਸਵਾਰ ਲੈਂਦੇ ਆ ਤੇ ਆਪਣੀਆਂ ਕੁਲਾਂ ਦਾ ਵੀ ਉਧਾਰ ਕਰ ਦਿੰਦੇ ਆ। ਜਿੰਨੇ ਚੰਗੇ ਰਸਤੇ ਤੇ ਆਪ ਵੀ ਤੁਰਦੇ ਆ ਤੇ ਉਹਨਾਂ ਨੂੰ ਵੇਖ ਵੇਖ ਕੇ ਫਿਰ ਹੋਰ ਲੋਕੀ ਵੀ ਤੁਰਨਾ ਸ਼ੁਰੂ ਕਰ ਦਿੰਦੇ ਆ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ, ਉਹ ਸੁਰਖਰੂ ਨੇ ਕੇਤੀ ਛੁੱਟੀ ਨਾਲ, ਉਹਨਾਂ ਦੇ ਨਾਲ ਹੋਰ ਵੀ ਬਹੁਤ ਤਰ ਜਾਂਦੇ ਆ। ਪੌੜੀ ਆਪੇ ਚਾਟਸਾਲ ਆਪ ਹੈ ਪਾਦਾ, ਆਪੇ ਚਾਟੜੇ ਪੜਨ ਕੋ ਆਣੇ। ਹੁਣ ਦੇਖੋ ਗੁਰੂ ਜੀ ਕਹਿੰਦੇ ਪ੍ਰਭੂ ਆਪ ਹੀ ਪਾਠਸ਼ਾਲਾ ਹੈ ਤੇ ਆਪ ਹੀ ਇਹਦੇ ਵਿੱਚ ਪੜ੍ਹਾਉਣ ਵਾਲਾ ਹੈ ਤੇ ਆਪ ਹੀ ਇਹਦੇ ਵਿੱਚ ਵਿਦਿਆਰਥੀ ਹੈ ਤੇ ਆਪ ਹੀ ਵਿਦਿਆਰਥੀਆਂ ਨੂੰ ਲੈ ਕੇ ਆਉਣ ਵਾਲਾ ਹੈ।
ਯਾਨੀ ਸਰਬ ਵਿਆਪਕ ਪਰਮਾਤਮਾ ਦੀ ਸ਼ਕਤੀ ਹੀ ਸਭ ਵਿੱਚ ਵਰਤ ਰਹੀ ਹੈ, ਹਰ ਆਕਾਰ ਵਿੱਚ ਉਹ ਆਪ ਹੀ ਹੈ। ਆਪੇ ਪਿਤਾ ਮਾਤਾ ਹੈ ਆਪੇ, ਆਪੇ ਬਾਲਕ ਕਰੇ ਸਿਆਣੇ। ਉਹ ਸਾਡਾ ਪਿਤਾ ਵੀ ਉਹੀ ਹੈ, ਸਾਡੀ ਮਾਤਾ ਵੀ ਉਹੀ ਹੈ, ਸਾਡੇ ਪਿਓ ਵਿੱਚ ਵੀ ਉਹੀ ਹੈ, ਸਾਡੀ ਮਾਂ ਵਿੱਚ ਵੀ ਉਹੀ ਹੈ ਤੇ ਸਾਰੇ ਕਿਤੇ ਉਹੀ ਹੈ। ਤੇ ਆਪ ਹੀ ਉਹ ਸਾਨੂੰ ਸਿਆਣਾ ਕਰਨ ਵਾਲਾ ਹੈ, ਸਾਨੂੰ ਪਾਲਣ ਵਾਲਾ ਵੀ ਉਹ ਆਪ ਹੈ ਤੇ ਸਾਨੂੰ ਸਿਆਣੇ ਬਣਾਉਣ ਵਾਲਾ ਵੀ ਉਹ ਆਪ ਹੈ, ਯਾਨੀ ਗਿਆਨਵਾਨ ਕਰਨ ਵਾਲਾ ਵੀ ਉਹ ਆਪ ਹੈ। ਇਕ ਤੈ ਪੜ ਬੁੱਝੈ ਸਭ ਆਪੇ, ਇਕ ਤੈ ਆਪੇ ਕਰੇ ਇਆਣੇ। ਕਈ ਤੇ ਉਸ ਮਾਲਕ ਦੇ ਗਿਆਨ ਨੂੰ ਪੜ੍ਹ ਕੇ ਬੁੱਝ ਲੈਂਦੇ ਆ ਤੇ ਸਿਆਣੇ ਬਣ ਜਾਂਦੇ ਆ, ਤੇ ਕਈ ਉਸ ਮਾਲਕ ਦੇ ਗਿਆਨ ਨੂੰ ਸਮਝਣਾ ਨਹੀਂ ਚਾਹੁੰਦੇ ਤੇ ਉਹ ਇਆਣੇ ਬਣ ਜਾਂਦੇ ਆ, ਉਹ ਅਣਜਾਣ ਬਣੇ ਰਹਿੰਦੇ ਆ। ਇਕਨਾ ਅੰਦਰ ਮਹਿਲ ਬੁਲਾਏ, ਜਾਂ ਆਪੇ ਤੇਰੇ ਮਨ ਸੱਚੇ ਭਾਣੇ। ਕਈਆਂ ਨੂੰ ਤੂੰ ਆਪ ਹੀ ਆਪਣੇ ਅੰਦਰ ਬੁਲਾ ਲੈਂਦਾ ਹੈ, ਯਾਨੀ ਕਈਆਂ ਨੂੰ ਤੂੰ ਆਪਣੀ ਯਾਦ ਨਾਲ ਆਪ ਹੀ ਜੋੜ ਦਿੰਦਾ ਹੈ। ਆਪੇ ਤੇਰੇ ਮਨ ਸੱਚੇ ਭਾਣੇ ਹੈ, ਸੱਚੇ ਪਾਤਸ਼ਾਹ ਉਹ ਫਿਰ ਤੇਰੇ ਹੁਕਮ ਵਿੱਚ ਤੁਰਨਾ ਸ਼ੁਰੂ ਕਰ ਦਿੰਦੇ ਆ। ਹੁਕਮ ਰਜਾਈ ਚੱਲਣਾ ਬਾਣੀ ਦਾ ਮੇਨ ਥੀਮ ਹੈ। ਜੋ ਕੌਸਮਿਕ ਨਿਯਮ ਨੇ, ਕੁਦਰਤੀ ਲਾ ਨੇ, ਉਹਨਾਂ ਦੇ ਮੁਤਾਬਕ ਆਪਣੇ ਆਪ ਨੂੰ ਤੋਰਨਾ। ਜਿਨ੍ਹਾਂ ਆਪੇ ਗੁਰਮੁਖ ਦੇ ਵਡਿਆਈ, ਸੇ ਜਨ ਸੱਚੀ ਦਰਗਹਿ ਜਾਣੇ। ਜਿਨ੍ਹਾਂ ਆਪੇ, ਜਿਨ੍ਹਾਂ ਉੱਤੇ ਮਾਲਕ ਅੰਦਰੋਂ ਪ੍ਰੇਰਣਾ ਦਿੰਦਾ, ਜਿਨ੍ਹਾਂ ਨੂੰ ਅੰਦਰੋਂ ਕਿਰਪਾ ਕਰਦਾ, ਉਹ ਫਿਰ ਕੀ ਕਰਦੇ ਆ? ਗੁਰਮੁਖ ਗੁਰੂ ਦੀ ਮੱਤ ਲੈਣੀ ਸ਼ੁਰੂ ਕਰ ਦਿੰਦੇ ਆ। ਹੁਣ ਗੁਰੂ ਦੀ ਮੱਤ ਕੀ ਹੈ? ਸਾਡੇ ਗੁਰੂ ਸ਼ਬਦ ਗੁਰੂ ਨੇ, ਬਾਣੀ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਫਿਰ ਕਰਨਾ ਕੀ ਹੈ ਗੁਰੂ ਜੀ? ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਕਿੰਨੀ ਪਿਆਰੀ ਪੰਕਤੀ ਹੈ ਇਹ। ਗੁਰੂ ਜੀ ਕਹਿੰਦੇ, ਜਿਨ੍ਹਾਂ ਆਪੇ ਗੁਰਮੁਖ ਦੇ ਵਡਿਆਈ, ਸੇ ਜਨ ਸੱਚੀ ਦਰਗਹਿ ਜਾਣੇ। ਜਿਨ੍ਹਾਂ ਨੂੰ ਗੁਰੂ ਦੀ ਮੱਤ ਦੇ ਕੇ ਆਪ ਉਹ ਆਪਣਾ ਗਿਆਨ ਬਖਸ਼ ਦਿੰਦਾ ਨਾ, ਉਹ ਫਿਰ ਪਰਮਾਤਮਾ ਦੀ ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਂਦੇ ਆ। ਉਹ ਪ੍ਰਵਾਨ ਹੋ ਜਾਂਦੇ ਆ, ਸੁਰਖਰੂ ਹੋ ਜਾਂਦੇ ਆ। ਦੁਨਿਆਵੀ ਜਿਹੜੇ ਸਾਰੀਆਂ ਖੇਡਾਂ ਨੇ, ਉਹਨਾਂ ਤੋਂ ਸੁਰਖਰੂ ਹੋ ਜਾਂਦੇ ਆ।